ਜਿਉ ਜਿਉ ਤੇਰਾ ਹੁਕਮ ਤਿਵੈ ਤਿਉ।
ਮੋਹਾਲੀ 'ਚ ਇੱਕ ਪਾਸੇ ਤਾਂ Jaswinder Bhalla ਜੀ ਦਾ ਸੰਸਕਾਰ ਹੋ ਰਿਹਾ ਸੀ ਤੇ ਦੂਜੇ ਪਾਸੇ ਮੋਹਾਲੀ 'ਚ ਹੀ ਪੰਜਾਬੀ ਫਿਲਮ ਫੇਅਰ ਵਾਲਿਆਂ ਦੇ ਠੁਮਕੇ ਲੱਗ ਰਹੇ ਸੀ। ਇਸ ਗੱਲ ਨੂੰ ਲੈ ਕੇ ਦੁਨੀਆ ਭਰ ਦੇ ਪੰਜਾਬੀਆਂ 'ਚ ਬਹੁਤ ਗੁੱਸਾ ਹੈ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬੀ ਅਵਾਰਡ ਫੰਕਸ਼ਨ ਨੂੰ ਅੱਗੇ ਪਿੱਛੇ ਕਰ ਦੇਣਾ ਚਾਹੀਦਾ ਸੀ। ਹੁਣ ਇੱਥੇ ਦੋ ਗੱਲਾਂ ਆਉਂਦੀਆਂ ਨੇ। ਪਹਿਲੀ ਗੱਲ ਇਹ ਹੈ ਕਿ ਐਡੇ ਵੱਡੇ ਅਵਾਰਡ ਫੰਕਸ਼ਨ ਦੀ ਡੇਟ ਚੇਂਜ ਕਰਨਾ ਬਹੁਤ ਔਖਾ ਹੈ। ਜਿਹੜੇ ਵੀ ਉੱਥੇ ਸੈਲੀਬ੍ਰਿਟੀ ਆਏ ਹੋਏ ਸੀ, ਉਹ ਆਪਣੀ ਡੇਟਾਂ 'ਚੋਂ ਡੇਟ ਕੱਢ ਕੇ ਹੀ ਆਏ ਹੋਏ ਸੀ ਤੇ ਇੱਕੋ ਦਮ ਸਭ ਕੁਝ ਚੇਂਜ ਕਰਨਾ ਬਹੁਤ ਔਖਾ ਸੀ। ਤੇ ਦੂਜੀ ਗੱਲ ਇਹ ਹੈ, ਜਿਹਨੂੰ ਦਿਲੋਂ Jaswinder Balla ਜੀ ਦੇ ਜਾਣ ਦਾ ਦੁੱਖ ਸੀ, ਉਹ ਤਾਂ ਗਏ ਹੀ ਨਹੀਂ, ਭਾਵੇਂ ਜਿੰਨੇ ਮਰਜ਼ੀ ਪੈਸੇ ਮਿਲਨੇ ਹੋਣ ਤੇ ਜਿੰਨੇ ਮਰਜ਼ੀ ਅਵਾਰਡ ਮਿਲਨੇ ਹੋਣ। ਐਗਜ਼ਾਮਪਲ ਲੈ ਲਓ ਗਿੱਪੀ ਗਰੇਵਾਲ ਤੇ ਗੁਰਪ੍ਰੀਤ ਘੁੱਗੀ, ਇਹਨਾਂ ਨੂੰ ਐਕਚੁਅਲ 'ਚ ਅਵਾਰਡ ਮਿਲਣਾ ਸੀ। ਇਹ ਸਾਰਾ ਟਾਈਮ ਹੀ ਭੱਲਾ ਪਰਿਵਾਰ ਦੇ ਨਾਲ ਸੀ ਕਿਉਂਕਿ ਇਹਨਾਂ ਨੂੰ ਅੰਦਰੋਂ ਦੁੱਖ ਸੀ। ਦੂਜੇ ਪਾਸੇ ਨੀਰੂ ਬਾਜਵਾ ਤੇ ਸੁਨੰਦਾ ਸ਼ਰਮਾ ਨੂੰ ਲੈ ਲਓ, ਦੋਨੇ ਹੀ ਅਵਾਰਡ ਫੰਕਸ਼ਨ 'ਚ ਸੀ। ਜੇ ਉਹਨਾਂ ਨੂੰ ਦਿਲੋਂ ਦੁੱਖ ਹੁੰਦਾ ਤੇ ਉਹ ਅਵਾਰਡ ਫੰਕਸ਼ਨ 'ਚ ਨਾ ਜਾਂਦੇ, ਕਿਉਂਕਿ ਨੀਰੂ ਬਾਜਵਾ ਨੇ ਭੱਲਾ ਜੀ ਨਾਲ ਬਹੁਤ ਫਿਲਮਾਂ ਕੀਤੀਆਂ ਨੇ, ਪਰ ਇਹ ਉਹਨਾਂ ਦਾ ਪਰਸਨਲ ਡਿਸੀਜਨ ਸੀ। ਅਸੀਂ ਕਿਸੇ ਦੇ ਉੱਤੇ ਕੋਈ ਵੀ ਡਿਸੀਜਨ ਥੋਪ ਨਹੀਂ ਸਕਦੇ। ਹੁਣ ਦੇਖੋ, ਕੋਈ ਆਪਣੇ ਨੇੜ ਦਾ ਬੰਦਾ ਚਲਾ ਜਾਂਦਾ ਤੇ ਆਪਣੇ ਤੋਂ ਤਾਂ ਨੱਚਿਆ ਨਹੀਂ ਜਾਣਾ। ਹੁਣ ਆਪਾਂ ਅਵਾਰਡ ਫੰਕਸ਼ਨ ਵਾਲਿਆਂ ਨੂੰ ਵੀ ਗਲਤ ਨਹੀਂ ਕਹਿ ਸਕਦੇ, ਕਿਉਂਕਿ ਡੇਟ ਬਹੁਤ ਚਿਰ ਪਹਿਲਾਂ ਹੀ ਫਿਕਸ ਹੁੰਦੀ ਹੈ। ਪਰ ਇੱਥੇ ਲੋਕਾਂ ਦਾ ਗੁੱਸਾ ਵੀ ਜਾਇਜ਼ ਹੈ, ਕਿਉਂਕਿ ਜਿਨ੍ਹਾਂ ਨੇ ਭੱਲਾ ਸਾਹਿਬ ਨਾਲ ਇੰਨੇ ਚਿਰ ਕੰਮ ਕੀਤਾ, ਉਹਨਾਂ ਦਾ ਸੰਸਕਾਰ ਵਾਲੇ ਦਿਨ ਨੱਚਣਾ ਬਣਦਾ ਨਹੀਂ ਸੀ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਨਵੀਂ ਅਪਡੇਟਸ ਜਲਦੀ ਮਿਲ ਸਕੇ।